Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। Kamal Kaur ਭਾਬੀ ਹੱਤਿਆਕਾਂਡ ਦੇ ਮਾਮਲੇ 'ਚ ਜੋ ਦੋ ਨਿਹੰਗ ਸਿੰਘ ਗ੍ਰਿਫਤਾਰ ਕੀਤੇ ਗਏ ਸੀ, ਅੱਜ ਉਹਨਾਂ ਨੂੰ ਬਠਿੰਡਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਵੱਲੋਂ ਦੋਹਾਂ ਨੌਜਵਾਨਾਂ ਨੂੰ 14 ਦਿਨ ਦੇ Judicial ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਜੀ ਹਾਂ, ਜਸਪ੍ਰੀਤ ਸਿੰਘ ਅਤੇ ਤਰਮਨਜੀਤ ਸਿੰਘ ਨਾਮ ਦੇ ਦੋ ਨਿਹੰਗ ਸਿੰਘਾਂ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ Judicial ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੁਲਿਸ ਵੱਲੋਂ ਇਸ ਬਾਬਤ ਪੁਲਿਸ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ। ਉਹਨਾਂ ਕਿਹਾ ਹੈ ਕਿ ਇਹਨਾਂ ਨੂੰ ਫਿਲਹਾਲ ਜੁਡੀਸ਼ੀਅਲ ਹੀ ਦਿੱਤਾ ਜਾਵੇ, ਜਿਸ ਤੋਂ ਬਾਅਦ ਉਹਨਾਂ ਨੂੰ ਮਾਨਯੋਗ ਅਦਾਲਤ ਵੱਲੋਂ 14 ਦਿਨ ਲਈ Judicial ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਨਿਹੰਗਾਂ ਦੇ ਵਕੀਲ ਹਰਪਾਲ ਸਿੰਘ ਖਾਰਾ ਦਾ ਕਹਿਣਾ ਹੈ ਕਿ ਇਹ ਇੱਕ ਬਲਾਈਂਡ ਮਰਡਰ ਹੈ ਅਤੇ ਪੁਲਿਸ ਇਸ ਮਾਮਲੇ 'ਚ ਕੁਝ ਵੀ ਰਿਕਵਰ ਨਹੀਂ ਕਰ ਪਾਈ ਹੈ। ਪੁਲਿਸ ਕੋਲ ਅਦਾਲਤ ਨੂੰ ਦਿਖਾਉਣ ਵਾਸਤੇ ਕੁਝ ਨਹੀਂ ਸੀਗਾ। ਕੇਸ ਦੇ ਵਿੱਚ ਜਿਹੜੀਆਂ ਕੜੀਆਂ ਨੇ ਉਹ ਆਮ ਹੀ ਹੈ, ਜਦਕਿ ਦੋਨੋਂ ਗ੍ਰਿਫਤਾਰ ਮੁਲਜ਼ਮ ਆਪਣਾ ਜਿਹੜਾ ਮੋਬਾਈਲ ਹੈ ਉਹ ਪਹਿਲੇ ਹੀ ਪੁਲਿਸ ਦੇ ਸਪੁਰਦ ਕਰ ਚੁੱਕੇ ਹਨ, ਜਦਕਿ ਪੁਲਿਸ ਇਹ ਬਾਰ-ਬਾਰ ਕਹਿ ਰਹੀ ਹੈ ਕਿ ਉਹਨਾਂ ਕੋਲ ਮੋਬਾਈਲ ਰਿਕਵਰ ਕਰਨਾ ਹੈ ਤਾਂ ਉਹਨਾਂ ਨੂੰ ਜਿਹੜਾ ਕ੍ਰਾਈਮ ਸਪੌਟ ਹੈ ਉੱਥੇ ਲੈ ਕੇ ਜਾਣਾ ਹੈ, ਪਰ ਪੁਲਿਸ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਕਿ ਹੱਥ ਖਾਲੀ ਹੈ ਅਤੇ ਉਹਨਾਂ ਨੇ ਹਾਲੇ ਤੱਕ ਕੋਈ ਵੀ ਜਿਹੜੀ ਰਿਕਵਰੀ ਹੈ ਉਹ ਨਹੀਂ ਕੀਤੀ ਹੈ।
ਅੱਜ ਜਿਹੜੇ ਇਹ ਮੁਕੱਦਮਾ ਨੰਬਰ 106 ਦੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ ਮਾਣਯੋਗ ਅਦਾਲਤ ਦੇ ਵਿੱਚ।
ਕਿਹੜੇ ਕੇਸ 'ਚ ਪੇਸ਼ ਕੀਤਾ ਗਿਆ?
106 ਨੰਬਰ ਕੇਸ 'ਚ ਪੇਸ਼ ਕੀਤਾ ਗਿਆ ਸੀ, ਜਿੱਥੇ ਇਹਨਾਂ ਨੂੰ ਪੇਸ਼ ਕੀਤਾ, ਮਾਣਯੋਗ ਅਦਾਲਤ ਨੇ ਇਹਨਾਂ Judicial ਰਿਮਾਂਡ ਮਨਜ਼ੂਰ ਕੀਤਾ 14 ਦਿਨਾਂ।
14 ਦਿਨ ਦੇ। ਹੁਣ ਤੱਕ ਪੁੱਛ ਗਿੱਛ ਦੇ ਵਿੱਚ ਕੀ ਹੈ ਸਾਹਮਣੇ ਕੁਛ ਹੈ?
ਨਹੀਂ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜੇ ਕੁਝ ਨਵੇਂ ਜਿਹੜੇ ਹੈਗੀਆਂ ਜਿਹੜੀਆਂ ਸਾਨੂੰ ਇਨਵੈਸਟੀਗੇਸ਼ਨ ਚੱਲਦੀਆਂ, ਉਹਨਾਂ ਨੂੰ ਅਸੀਂ ਥੋੜਾ ਖੁਫੀਆ ਤੌਰ ਤੇ ਫਰਦਰ ਇਨਵੈਸਟੀਗੇਸ਼ਨ ਲਈ ਸੀਕ੍ਰੇਟ ਰੱਖਿਆ।
ਪੋਸਟਮਾਰਟਮ ਰਿਪੋਰਟ ਆਈ ਹੈ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ, ਉੱਤੇ
ਪੁਲਿਸ ਨੇ ਰਿਮਾਂਡ ਮੰਗਿਆ?
ਨਹੀਂ ਜੀ, ਇੱਥੇ ਹਜੇ ਕੁਝ ਨਹੀਂ।
ਪੁਲਿਸ ਨੇ ਰਿਮਾਂਡ ਮੰਗਿਆ ਸੀ?
ਨਹੀਂ, ਜੁਡੀਸ਼ੀਅਲ।
ਦੁਬਾਰਾ ਜਿਹੜੇ ਹੈਗੇ ਆ ਦੋਨੇ ਨੌਜਵਾਨਾਂ ਨੂੰ ਪੇਸ਼ ਕੀਤਾ ਗਿਆ ਹੈ। ਅੱਜ ਕੀ ਫੈਸਲਾ ਅਦਾਲਤ ਵੱਲੋਂ ਦਿੱਤਾ ਗਿਆ ਹੈ?
ਦੇਖੋ, ਅੱਜ ਫਸਟ ਜੱਜ ਸਾਹਿਬ ਨੇ ਪੁੱਛਿਆ ਸੀ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਇਹਨਾਂ ਨੂੰ Judicial ਰਿਮਾਂਡ ਦੀ ਅਸੀਂ ਰਿਕੁਐਸਟ ਕਰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਤਾਂ ਮੈਂ ਉਹ ਦੇਖੇ ਡਾਕੂਮੈਂਟ ਉਹਨਾਂ ਦੇ ਵਿੱਚ, ਮੈਂ ਆਈਓ ਨੂੰ ਪੁੱਛਿਆ ਕੋਈ ਰਿਕਵਰੀ, ਕਹਿੰਦੇ ਕੋਈ ਰਿਕਵਰੀ ਨਹੀਂ ਹੋਈ। ਜਿਹੜੀ ਪਿੱਛੇ ਜੇ ਰਿਮਾਂਡ 5 ਦਿਨ ਰਿਮਾਂਡ ਰਿਹਾ, 5 ਦਿਨ ਦੇ ਅੰਦਰ ਕੋਈ ਵੀ ਰਿਕਵਰੀ ਨਹੀਂ ਹੋਈ, ਕੋਈ ਇਸ ਕੇਸ ਨਾਲ ਲਿੰਕ ਜਿਹੜੇ ਰੱਖਣ ਵਾਲੀ ਕੋਈ ਚੀਜ਼ ਫਾਈਲ ਦੇ ਉੱਪਰ ਨਹੀਂ ਆਈ। ਸੋ ਮੈਂ ਅੱਗੇ ਵੀ ਕਿਹਾ ਬਲਾਈਂਡ ਮਰਡਰ ਹੈ, ਪ੍ਰੂਵ ਕਰਨਾ ਬਹੁਤ ਔਖਾ ਹੈ ਤੇ ਜਿਹੜੀ ਇਹਨਾਂ ਤੋਂ ਕੋਈ ਚੀਜ਼ ਸਾਬਤ ਨਹੀਂ ਹੈ।
ਹੁਣ ਤੱਕ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਇਹ ਕੀਤਾ ਪੁਲਿਸ ਨੇ ਉਹ ਗਲਤ ਕੀਤਾ, ਉਹ ਸਹੀ ਨਹੀਂ। ਬਿਨਾਂ ਗੱਲ ਤੋਂ ਰਿਮਾਂਡ ਤੇ ਰੱਖ ਕੇ ਟੌਰਚਰ ਕਰਨਾ ਤੇ ਉਹਨਾਂ ਨੂੰ ਡੀਫੇਮ ਕਰਨਾ, ਜਦੋਂ ਆਪਾਂ ਨੂੰ ਪਤਾ ਹੈ ਕਿ ਕੇਸ ਦਾ ਕੋਈ ਲਿੰਕ ਹੀ ਨਹੀਂ ਬਣ ਰਿਹਾ, ਕੋਈ ਐਵੀਡੈਂਸ ਹੀ ਹੈ ਨਹੀਂ। ਤਾਂ ਦੂਸਰਾ ਮੈਨੂੰ ਸਰਕਾਰ ਦਾ ਇੱਕ ਬੜਾ ਘਟੀਆਪਣ ਵੀ ਲੱਗਿਆ ਸਰਕਾਰ ਦਾ ਕਿ ਇਹੋ ਜਿਹੇ ਲੋਕਾਂ ਨੂੰ ਇੰਨੀ ਜ਼ਿਆਦੀ ਸਿਕਿਉਰਿਟੀ ਪੰਜਾਬ 'ਚ, ਕੀ ਗੰਦ ਪਾਓ ਤੁਸੀਂ।
ਲੋਕਾਂ ਦੀਆਂ ਧੀਆਂ, ਭੈਣਾਂ, ਬੱਚੇ, ਉਹਨਾਂ ਨੂੰ ਇਹ ਦਿਖਾਉਣਾ ਕਿ ਇਹ ਪ੍ਰਮੋਟ ਕਰਾਉਣਾ ਕਿ ਗੰਦ ਪ੍ਰਮੋਟ ਹੋਵੇਗਾ ਪੰਜਾਬ ਦੇ ਅੰਦਰ। ਸੋ ਕਿੱਥੇ ਤਾਂ ਉਹਨਾਂ ਨੂੰ ਬਲੌਕ ਕਰਨਾ ਸੀ, ਉਹਨਾਂ ਦੀ ਆਈਡੀ ਬਲੌਕ ਕਰਨੀਆਂ ਸੀ, ਕਿੱਥੇ ਇਹ ਸਾਬਤ ਕਰ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਕਰ ਲੈਣ ਲੋਕ ਇਹਨਾਂ ਦਾ, ਅਸੀਂ ਇਹਨਾਂ ਗੰਦ ਦੇ ਨਾਲ ਖਲੋਤੇ ਹਾਂ। ਅੱਜ ਸਰਕਾਰ ਦਾ ਚਿਹਰਾ ਇਹ ਸਾਹਮਣੇ ਆਇਆ ਇਸ ਕੇਸ ਦੇ।
ਦੂਸਰੀ ਵਾਰ ਜੋ ਰਿਮਾਂਡ ਲਿਆ ਗਿਆ ਸੀ, ਜੋ ਤੱਥ ਰੱਖੇ ਗਏ ਸੀ ਪੁਲਿਸ ਵਿਭਾਗ ਵੱਲੋਂ, ਕੀ ਉਹ ਰਿਕਵਰ ਕਰਾਏ ਗਏ ਨੇ?
ਨਹੀਂ, ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀਆਂ ਉਹ ਕੋਈ ਮੋਬਾਈਲ, ਜਿਹੜੇ ਦੋ ਤਿੰਨ ਮੋਬਾਈਲ ਨੇ, ਉਹ ਅਸੀਂ ਰਿਕਵਰ ਕਰਨੇ ਨੇ, ਇੱਕ ਜਿਹੜੀਆਂ ਉਹ ਜਗ੍ਹਾ ਤੇ ਲੈ ਕੇ ਜਾਣਾ ਜਿੱਥੇ ਇਹਨਾਂ ਨੇ ਪ੍ਰੀ ਪਲਾਨ ਇਹਨਾਂ ਨੇ ਬਣਾਈ ਗੱਲ ਹੈ। ਪਰ ਉਹ ਮੈਂ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਕੋਈ ਜਗ੍ਹਾ ਸਪੇਸ ਵੀ ਦਿਖਾਈ ਦੀ ਹੁੰਦੀ ਹੈ ਕਿਤੇ ਕਿ ਇਸ ਸਪੇਸ ਤੋਂ ਇਕੱਠੇ ਲੰਘੇ ਸੀ ਜਾਂ ਉੱਥੇ ਕੋਈ ਰਿਕਵਰੀ ਹੈ ਦੋਨਾਂ ਮੋਬਾਈਲ ਦੀ, ਕਿਸੇ ਕੋਈ ਰਿਕਵਰੀ ਨਹੀਂ ਦਿਖਾਈ ਇਹਨਾਂ ਨੇ। ਮੋਬਾਈਲ ਮੁਲਜ਼ਮ ਨੇ ਪਹਿਲਾਂ ਕਹਿ ਦਿੱਤਾ ਸੀ ਜੀ ਮੇਰੇ ਕੋਲ ਇੱਕ ਮੋਬਾਈਲ ਸੀ, ਉਹ ਮੈਂ ਪੁਲਿਸ ਨੂੰ ਦੇ ਦਿੱਤਾ। ਸੋ ਕੋਈ ਰਿਕਵਰੀ ਵਾਲੀ ਗੱਲ ਨਹੀਂ, ਲਿੰਕ ਐਵੀਡੈਂਸ ਨਹੀਂ ਬਣਦੀ।
ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਬੜੇ ਜਿਹੜੇ ਹੈਗੇ ਆ ਚਰਚੇ।
ਨਹੀਂ, ਉਸ ਪੁਆਇੰਟ ਤੇ ਜਿਸ ਪਿਛਲੀ ਵਾਰ ਮੈਂ ਬੋਲਿਆ ਸੀ ਤਾਂ ਉਹ ਜਿਹੜਾ ਰੇਪ ਕੇਸ ਦੇ ਉੱਪਰ ਪੁਲਿਸ ਸਾਇਲੈਂਟ ਹੋ ਗਈ ਆ, ਪੁਲਿਸ ਨੂੰ ਨੌਲੇਜ ਆ ਗਿਆ ਕਿ ਇਸ ਕੇਸ ਦੇ ਵਿੱਚ ਕੋਈ ਰੇਪ ਦੀ ਗੱਲ ਨਹੀਂ ਹੋਈ।
ਅੱਛਾ ਵਕੀਲ ਸਾਹਿਬ, ਜਿਸ ਤਰ੍ਹਾਂ ਅੱਜ ਦੂਸਰੀ ਵਾਰ ਪੇਸ਼ ਕੀਤਾ ਹੈਗਾ, ਪੁਲਿਸ ਦੇ ਤਰਫੋਂ ਅੱਜ ਫਿਰ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ ਸੀਗੀ?
ਨਹੀਂ, ਅੱਜ Judicial ਰਿਮਾਂਡ ਕਿਹਾ ਪੁਲਿਸ ਨੇ ਕਿ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਕਿ Judicial ਰਿਮਾਂਡ ਸਾਨੂੰ
ਉਹਨਾਂ ਨੇ ਕਹਿਤਾ। ਤੁਸੀਂ ਵੀ ਆਪ ਮੰਗ Judicial ਰਿਮਾਂਡ ਦੀ ਕਰ ਰਹੇ ਸੀ?
ਅਸੀਂ ਵੀ ਜੁਡੀਸ਼ੀਅਲ ਬਾਰੇ ਕਹਿ ਰਹੇ ਸੀ, ਪਰ ਇੱਕ ਬੜਾ ਵਧੀਆ ਲੱਗਿਆ ਕਿ ਇਹਨਾਂ ਤੋਂ ਰਿਕਵਰੀ ਕੋਈ ਨਹੀਂ ਦਿਖਾ ਸਕੀ, ਨਾ ਹੀ ਰਿਕਵਰੀ ਇਸ ਕੇਸ 'ਚ ਹੈ ਸੀ। ਸੋ ਅੱਜ ਦੇ ਰਿਮਾਂਡ ਤੋਂ ਲੱਗਿਆ ਕਿ ਨਹੀਂ, ਇਹ ਝੂਠੇ ਪਾਏ।
14 ਕਿੱਲੇ ਹੁਣ ਜੇਲ੍ਹ 'ਚ।
14।